Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਵਿੱਚ ਸ਼ਹੀਦੀ ਸਮਾਗਮਾਂ ਨੂੰ ਲੈ ਕੇ ਸਰਕਾਰ ਵੱਲੋਂ ਵੱਡੇ ਪੱਧਰ ਤੇ ਤਿਆਰੀਆਂ ਚੱਲ ਰਹੀਆਂ ਨੇ, ਖਾਸ ਤੌਰ ਤੇ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਸ਼ਹੀਦੀ ਸਮਾਗਮਾਂ ਨੂੰ ਲੈ ਕੇ ਖਾਸ ਤੌਰ ਤੇ ਜਿੱਥੇ ਪ੍ਰੋਗਰਾਮ ਹੋਣਗੇ, ਜਿੱਥੇ ਪ੍ਰਮੁੱਖ ਸਮਾਗਮ ਹੋਣੇ ਨੇ, ਉੱਥੇ ਖਾਸ ਤੌਰ ਤੇ Punjab ਸਰਕਾਰ ਵੱਲੋਂ ਪ੍ਰਬੰਧ ਮੁਕੰਮਲ ਕੀਤੇ ਜਾ ਰਹੇ ਨੇ। ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਸ਼ਹਿਰ ਦੇ ਵਿੱਚ ਵੀ ਖਾਸ ਤੌਰ ਤੇ ਸਮਾਗਮ ਹੋ ਰਹੇ ਨੇ, ਉਹਨਾਂ ਸਾਰੇ ਸ਼ਹਿਰਾਂ ਦੇ ਵਿੱਚ ਇਨਫਰਾਸਟ੍ਰਕਚਰ ਡਿਵੈਲਪਮੈਂਟ ਤੋਂ ਲੈ ਕੇ ਸੜਕਾਂ ਦੇ ਉੱਤੇ ਆਵਾਜਾਈ ਕੰਟਰੋਲ ਕਰਨ ਨੂੰ ਲੈ ਕੇ ਤੇ ਇਸ ਦੇ ਨਾਲ ਨਾਲ ਪਾਰਕਿੰਗ ਦੀ ਵਿਵਸਥਾ ਨੂੰ ਲੈ ਕੇ ਤੇ ਹੋਰ ਜਿੰਨੀਆਂ ਵੀ ਵਿਵਸਥਾਵਾਂ ਨੇ, ਸਾਰੀਆਂ ਵਿਵਸਥਾਵਾਂ ਨੂੰ ਲੈ ਕੇ ਸਰਕਾਰ ਦੇ ਵੱਲੋਂ ਖਾਸ ਤੌਰ ਤੇ ਉਪਰਾਲੇ ਕੀਤੇ ਜਾ ਰਹੇ ਨੇ। ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਡਿਊਟੀਆਂ ਲਗਾਈਆਂ ਜਾ ਰਹੀਆਂ ਨੇ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਉਹਨਾਂ ਨੂੰ ਖਾਸ ਤੌਰ ਤੇ ਇਸ ਸਾਰੇ ਪ੍ਰਬੰਧ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਉਹਨਾਂ ਵੱਲੋਂ ਇਹਨਾਂ ਸਾਰੇ ਸਮਾਗਮਾਂ ਦੇ ਪ੍ਰਬੰਧਾਂ ਬਾਰੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ। ਆਓ ਸੁਣ ਲੈਂਦੇ ਹਾਂ ਹਰਜੋਤ ਸਿੰਘ ਬੈਂਸ ਦੀ ਇਹ ਖਾਸ ਪ੍ਰੈਸ ਕਾਨਫਰੰਸ।
ਸ਼ਹੀਦੀ ਸਮਾਗਮਾਂ ਦੇ ਸੰਬੰਧੀ ਮੇਰੇ ਸਾਥੀ ਮਿਨਿਸਟਰ ਹਰਭਜਨ ਸਿੰਘ ਜੀ, PWD ਅਤੇ ਪਾਵਰ ਮਿਨਿਸਟਰ, ਮੇਰੇ ਸਾਥੀ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ, ਸਾਡੇ ਲੋਕਲ ਜਿਹੜੇ Rural Development and Tourism Minister Shri Deepak Bali ji, Advisor to Tourism Department, Tourism Ministry, ਅਸੀਂ ਸਾਰੇ, ਸਾਡੀ ਸਾਰਿਆਂ ਦੀ CM ਸਾਹਿਬ ਨੇ ਤੇ ਦਾਸ ਦੀ ਡਿਊਟੀ ਲਾਈ ਹੈ ਕਿ ਜਿੱਥੇ ਜਿੱਥੇ ਪ੍ਰਮੁੱਖ ਸਮਾਗਮ ਹੋਣੇ ਨੇ, ਉੱਥੇ ਉੱਥੇ ਸਾਡੀ ਟੀਮ ਜਾਊਗੀ ਤੇ ਅਸੀਂ ਉਹਨਾਂ ਸ਼ਹਿਰਾਂ ਦੇ ਵਿੱਚ ਸਾਫ਼ ਸਫਾਈ ਤੇ ਉਹਨਾਂ ਸ਼ਹਿਰਾਂ ਦਾ ਜੋ ਸਿਵਲ ਇਨਫਰਾਸਟ੍ਰਕਚਰ ਦਾ ਕੰਮ ਹੈ, ਉਹ ਦੇਖਣ ਦੇ ਲਈ ਅੱਜ ਸਾਡੀ ਜਿਹੜੀ ਇਹ ਸਾਡੇ ਨਾਲ ਸੈਕਟਰੀ ਟੂਰਿਜ਼ਮ ਉਹ ਵੀ ਆਏ ਨੇ ਤੇ ਹੋਰ ਸਾਰੇ ਜਿਹੜੇ ਲੋਕਲ ਪ੍ਰਸ਼ਾਸਨ ਸਾਰਾ ਜਿਹੜਾ ਹੈ ਉਹ ਪਹੁੰਚਿਆ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ੇਸ਼ ਸਮਾਗਮ ਹੋਣੇ ਆ, ਕਿਉਂਕਿ ਗੁਰੂ ਸਾਹਿਬ ਨੇ ਹੀ ਨੌਵੇਂ ਪਾਤਸ਼ਾਹ ਦਾ ਵਸਾਇਆ ਹੋਇਆ ਇਹ ਸ਼ਹਿਰ ਹੈ ਤੇ ਇੱਥੋਂ ਹੀ ਗੁਰੂ ਸਾਹਿਬ ਨੇ ਦਿੱਲੀ ਲਈ ਚਾਲੇ ਪਾਏ ਸੀ। ਪਰ ਦਿੱਲੀ ਤੋਂ ਉਹਨਾਂ ਦਾ ਸੀਸ ਆਇਆ ਤੇ ਉਸ ਸੀਸ ਦਾ ਸੰਸਕਾਰ ਵੀ ਇੱਥੇ ਇਸ ਮਹਾਨ ਧਰਤੀ ਤੇ ਹੋਇਆ। ਅੱਜ ਸਾਡੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ ਟੈਂਟ ਸਿਟੀ ਵੀ ਲਾ ਰਹੇ ਹਾਂ ਤੇ ਬਹੁਤ ਸ਼ਰਧਾ ਦੇ ਨਾਲ Punjab ਸਰਕਾਰ ਇਹ ਸਮਾਗਮ ਜਿਹੜੇ ਹੈ ਉਹ ਮਨਾ ਰਹੀ ਹੈ। ਇਸ ਤੋਂ ਬਾਅਦ ਜੋ ਜੋ ਸ਼ਹਿਰ ਦੇ ਵਿੱਚ ਹੋਣ ਵਾਲੇ ਕੰਮ ਹੈ, ਸਾਫ਼ ਸਫਾਈ ਨੂੰ ਲੈ ਕੇ, ਸੜਕਾਂ ਨੂੰ ਲੈ ਕੇ, ਸਿਵਲ ਇਨਫਰਾਸਟ੍ਰਕਚਰ ਨੂੰ ਲੈ ਕੇ ਸਾਡੀ ਟੀਮਸ ਜਾ ਕੇ ਉਹਨੂੰ ਵਿਜ਼ਿਟ ਕਰ ਰਹੀ ਹੈ। ਪਲੱਸ ਕਿ ਕਿੱਥੇ ਟੈਂਟ ਸਿਟੀ ਬਣੂਗੀ, ਕਿੱਥੇ ਕਿਸ ਤਰੀਕੇ ਨਾਲ ਪਾਰਕਿੰਗਾਂ ਬਣਨੀਆਂ, ਕਿਉਂਕਿ ਸਾਡਾ ਅਨੁਮਾਨ ਹੈ ਕਿ 1 ਕਰੋੜ ਤੋਂ ਵੱਧ ਜਿਹੜੀ ਸੰਗਤ ਹੈ ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਊਗੀ ਨਵੰਬਰ ਮਹੀਨੇ 'ਚ, ਤਾਂ ਉਹਨਾਂ ਦੇ ਰਹਿਣ ਦਾ ਬੰਦੋਬਸਤ, ਉਹਨਾਂ ਦੇ ਲਈ ਵਾਸ਼ਰੂਮਸ, ਕਲੀਨਲੀਨੈਸ, ਸੈਨੀਟੇਸ਼ਨ ਤੇ ਉਹ ਤਾਂ ਕਿ ਕਿਸੇ ਵੀ ਜੋ ਵੀ ਸੰਗਤ ਆ ਰਹੀ ਉਹਨੂੰ ਕੋਈ ਜਿਹੜੀ ਹੈ ਖੇਚਲ ਨਾ ਹੋਵੇ ਤੇ ਸਭ ਆਰਾਮ ਨਾਲ ਆ ਕੇ ਇੱਥੇ ਦਰਸ਼ਨ ਵੀ ਕਰ ਸਕਣ ਗੁਰਧਾਮਾਂ ਦੇ, ਜਿੰਨੇ ਵੀ ਸਾਡੇ ਪ੍ਰਮੁੱਖ ਗੁਰੂ ਘਰ ਨੇ, ਆਸ-ਪਾਸ ਇਲਾਕੇ ਦੇ ਗੁਰੂ ਘਰ ਨੇ, ਵਿਰਾਸਤ ਖਾਲਸਾ ਨੇ ਤੇ ਹੋਰ ਜਿਹੜੇ ਸਾਡੇ ਇੱਥੇ ਦੇ ਜਗ੍ਹਾਵਾਂ ਨੇ, ਤਾਂ ਉਹਨਾਂ ਦੇ ਲਈ ਹਰ ਪੱਖੋਂ ਦੀ ਤਿਆਰੀ ਦੇ ਲਈ ਅੱਜ ਦੀ ਸਾਡੀ ਟੀਮ ਆਈ ਹੈ ਤੇ ਸਾਰਾ ਪ੍ਰਸ਼ਾਸਨ, ਹਰ ਇੱਕ ਮਹਿਕਮੇ ਦੇ ਅਧਿਕਾਰੀਆਂ ਦੀ ਜਿਹੜੀ ਜ਼ਿੰਮੇਵਾਰੀ ਹੈ ਤੇ ਅਕਾਊਂਟੇਬਿਲਿਟੀ ਫਿਕਸ ਕੀਤੀ ਗਈ ਹੈ। ਬਹੁਤ ਸ਼ਰਧਾ ਨਾਲ ਅਸੀਂ ਜਿਹੜੇ ਸਮਾਗਮ
ਤਫਸੀਲ ਸਰ ਕੀ ਹੈ ਪ੍ਰੋਗਰਾਮਾਂ ਦੇ, ਜਿਹੜਾ ਤੁਸੀਂ ਦੱਸ
ਮੈਂ ਪਿਛਲੀ ਵਾਰ ਵੀ ਤੁਹਾਨੂੰ ਦੱਸਿਆ ਸੀਗਾ, ਇਹ ਹੈ ਜੀ ਕਿ ਪ੍ਰਮੁੱਖ ਸਮਾਗਮ 19 ਤਰੀਕ ਤੋਂ ਲੈ ਕੇ 25 ਤਰੀਕ ਤੱਕ ਹੋਣਗੇ, ਜਿਸ ਦੇ ਵਿੱਚ 19 ਤਰੀਕ ਤੋਂ ਲੈ ਕੇ 22 ਨਵੰਬਰ ਤੱਕ ਚਾਰ ਯਾਤਰਾਵਾਂ ਵੱਖ-ਵੱਖ ਹਿੱਸਿਆਂ ਤੋਂ ਉਹ 22 ਸ਼ਾਮ ਤੱਕ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ, ਜਿਸ ਦੇ ਵਿੱਚ ਇੱਕ ਪ੍ਰਮੁੱਖ ਯਾਤਰਾ ਹੈ ਜੋ ਸ਼੍ਰੀਨਗਰ ਤੋਂ, ਜਿੱਥੋਂ ਕਸ਼ਮੀਰੀ